ਤੇ ਲਓ ਜੀ, ਆਪਾਂ ਬੇਰ ਤੋੜਨ ਤੋੜ ਰਹੇ ਸੀ। ਮੈਂ ਮੋਟਰ ਤੇ ਜਾ ਕੇ ਆਈ ਹਾਂ ਤੇ ਸੋਚਿਆ ਲਾਈਵ ਆਵਾਂ। ਔਰ ਪਿੰਡਾਂ ਦਾ ਜੋ ਸਕੂਨ ਹੈ ਨਾ, ਆਹ ਦੇਖੋ, ਆਹ ਸਾਡੇ ਘਰ ਦੀ ਬੇ- ਬੇਰੀ ਆ, ਕੈਮੀਕਲ ਸਪਰੇ ਫ੍ਰੀ ਬੇਰ। ਨਾਲੇ ਮੈਂ ਸੋਚਿਆ ਬੇਰ ਤੋੜਾਂ। ਨੈਟਵਰਕ ਇਸ਼ੂ ਹੋ ਸਕਦਾ, ਮੈਂ ਮਾਫੀ ਚਾਹੂੰਗੀ ਕਿਉਂਕਿ ਮੈਂ ਪਿੰਡ ਆਈ ਹੋਈ ਸੀ ਔਰ ਇੱਥੇ ਨੈਟ ਨਹੀਂ ਸਹੀ ਚੱਲ ਰਿਹਾ, ਤਾਂ ਮਾਫੀ ਚਾਹੂੰਗੀ। ਔਰ ਇੱਕ ਤੋੜੀ ਉਹ ਪਈ ਹੈ, ਦੇਖੋ ਹਨਾ, ਤੋੜੀਆਂ ਚੱਕਣ ਵਾਲੀਆਂ ਨੇ। ਹੈਲੋ ਐਸ਼, ਹੈਲੋ ਹੈਲੋ ਵਿਕਾਸ। ਹਾਂਜੀ, ਆਜੋ ਬੇਰ, ਆਜੋ ਬੇਰ ਤੋੜੀਏ ਗਾਇਜ਼ ਦੀ ਸੀ। ਹਾਈ ਗਾਇਸ, ਹੈਲੋ, ਸਤਿ ਸ਼੍ਰੀ ਅਕਾਲ। Thank you, thank you like ਕਰਨ ਲਈ। ਨੈਟਵਰਕ ਪ੍ਰੋਬਲਮ ਲਈ ਮੈਂ ਮਾਫੀ ਚਾਹੂੰਗੀ ਕਿਉਂਕਿ ਸਾਡੇ ਇੱਥੇ ਪਿੰਡ ਨੈਟਵਰਕ ਨਹੀਂ ਆਉਂਦਾ, ਖੇਤਾਂ 'ਚ ਹੈਗਾ। ਮੈਂ ਮੋਟਰ ਤੋਂ ਘਰ ਆ ਗਈ, ਇਸ ਕਰਕੇ ਐਨੇ ਬੇਰ। ਹਾਂ, ਆ ਦੇ ਕੈਸ਼। ਹੋਰ ਵਿਕਾਸ, ਕੀ ਹਾਲ ਹੈ? ਹੋ ਗਿਆ ਵਿਆਹ? ਨੈਟਵਰਕ ਨਹੀਂ ਆ ਰਿਹਾ, ਆਏ ਹਾਏ, ਮਾਫੀ ਚਾਹੁੰਦੀ ਆ। ਸਤਿ ਸ਼੍ਰੀ ਅਕਾਲ ਸੁਖਜੀਤ ਵੀਰੇ। ਮੈਂ ਅੱਜ ਪੇਕੇ ਘਰ ਆ, ਮੇਰਾ ਪੇਕਾ ਘਰ ਹੈ ਜੀ। ਉਹ ਸਾਹਮਣੇ ਜਿੱਥੇ ਉਹ ਘਰ ਤੋਂ ਲੈ ਕੇ ਉਹ ਸਰਦਾਰ ਜੀ ਫਿਰਦੇ ਨੇ, ਆ ਸਾਡਾ ਮੱਝਾਂ ਵਾਲਾ ਘਰ ਹੈ। ਤੇ ਆ ਘਰੇ ਦਰਖਤ ਤੇ ਦਰਖਤ ਆ। ਪੁਰਾਣਾ ਹਾਊਸ ਹੈ ਸਾਡਾ, ਢਹਿ ਗਿਆ ਵੈਸੇ, ਪਰ ਮੈਂ ਇੱਥੇ ਖੜ ਗਈ ਫੇਰ ਵੀ ਪੰਗੇ ਲੈਣ। ਗਾਇਜ਼, ਗੱਲਾਂ ਦੇ ਨਾਲ ਨਾਲ ਮੈਂ ਇੱਥੇ ਨਾ ਬੇਰ ਵੀ ਤੋੜ ਲਾਂ। ਬੇਰ ਬੜੇ ਘੈਂਟ ਨੇ ਗਾਇਜ਼। ਹੁਣ ਜਰਗ ਦਾ ਮੇਲਾ ਆਉਣਾ, ਸਾਡੇ ਇੱਧਰ ਜਰਗ ਦਾ ਮੇਲਾ ਬਹੁਤ ਮਸ਼ਹੂਰ ਹੈ। ਤੇ ਨੈਟਵਰਕ ਲਈ ਮੈਂ ਮਾਫੀ ਚਾਹੁੰਦੀ ਹਾਂ ਔਰ ਲਾਈਕ ਕਰ ਦਿਓ। ਤੁਸੀਂ ਖਾਓ, ਮੈਂ ਹੁਣ ਠਹਿਰ ਕੇ ਆਉਂਦੀ ਹਾਂ ਯਾਰ, ਮੈਂ ਆਪਣਾ ਇੱਥੇ ਇੰਜੋਇਮੈਂਟ ਦਾ ਕੰਮ ਕਰ ਲਿਆ। ਕਹਿੰਦੇ ਰੋਟੀ ਖਾਓ, ਮੈਂ ਕਿਹਾ ਰੋਟੀ ਨਹੀਂ ਮੇਰੇ ਕੋਲ ਖਾਣ ਲਈ। ਦੱਸੋ, ਬੇਰ ਘਰ ਦੇ ਔਰ ਹੈਲਦੀ ਹੈਲਦੀ ਬੇਰ ਨੇ। ਮੈਂ ਇੱਥੇ ਐਸ਼ ਰਹਿਣਾ ਨਹੀਂ। ਓਹੋ, ਸ਼ਿੰਦਾ ਨਾ ਕਾਫੀ ਬੇਰ ਛੱਡ ਗਏ। ਇੱਕ ਤਾਂ ਇਹ ਤੇ ਕੰਡੇ ਇੰਨੇ ਨੇ ਨਾ, ਬੰਦੇ ਨੂੰ ਵੀ ਧਿਆਨ ਰੱਖਣਾ ਪੈਂਦਾ। ਚਲ ਕੋਈ ਨਾ, ਘਰ ਦੀ ਚੀਜ਼ ਤਾਂ ਮੈਂ ਵੈਸੇ ਵੀ ਨਾ ਛੱਡਾਂ। ਆ ਜਾਓ ਗਾਇਜ਼, ਮਦਦ ਕਰ ਦੋ। ਛੱਤ ਭਰੀ ਪਈ ਹੈ ਬੇਰਾਂ ਨਾਲ, ਮੇਰੇ ਕੱਲੀ ਦੇ ਵੱਸ ਦੀ ਨਹੀਂ, ਮੈਂ ਥੋੜੀ ਜਿਹੀ ਤੋੜੂੰਗੀ। ਇੰਨੇ ਕਿੰਨੇ ਕੁ ਮੇਰੇ ਤੋਂ ਟੁੱਟ ਜਾਣਗੇ। ਅਰਸ਼ ਭੈਣੇ, ਸਤਿ ਸ਼੍ਰੀ ਅਕਾਲ। ਆ ਜਾਓ, ਆ ਜਾਓ ਗਾਇਜ਼, ਛਕੋ ਬੇਰ।
ਹਾਂਜੀ ਭੈਣੇ, ਬਿਲਕੁਲ ਭੇਜ ਦਿੰਦੇ ਆ। ਆਪਣੇ ਪੰਜਾਬੀਆਂ ਦੇ ਘਰ ਦੇ ਝੋਲੇ, ਝੋਲਾ ਡੱਕ ਰਹੀ ਆ, ਆ ਜਾਓ। ਹੁਣ ਇੱਧਰ ਮੇਲੇ ਸ਼ੁਰੂ ਹੋਣਗੇ ਮਾਤਾ ਰਾਣੀਆਂ ਦੇ, ਤੇ ਉਸ ਟਾਈਮ ਮਾਰਚ ਮਹੀਨੇ 'ਚ ਵੈਸੇ ਬੇਰ ਬਹੁਤ ਹੁੰਦੇ, ਥੋੜੇ ਦਿਨਾਂ 'ਚ ਇਹਨੇ ਫੁੱਲ ਹੋ ਜਾਣਾ ਬੇਰਾਂ ਨੇ। ਮੇਰਾ ਭਾਈ ਤਾਂ ਕਹਿੰਦਾ ਤੂੰ ਹੀ ਤੋੜਦਾ ਬੇਰ, ਕਹਿੰਦਾ ਮੈਂ ਚੱਲਿਆ। ਉਹ ਵੀ ਲੰਘ ਗਏ ਸਰਦਾਰ ਜੀ, ਉੱਧਰ ਲੰਘ ਗਏ। ਚਾ ਕੋਈ ਨਾ, ਇਹਨਾਂ ਨੂੰ ਗਿਣ ਕੇ ਉਨੇ ਹੀ ਖਾਣ ਨੂੰ ਦਊਂਗੀ, ਮੈਂ ਹੀ ਵੱਧ ਖਾਊਂਗੀ। ਫੈਮਿਲੀ ਅਰਸ਼ ਭੈਣੇ ਠੀਕ ਆ, ਫੈਮਿਲੀ ਬੈਠੀ ਆ ਉੱਧਰ। ਔਰ ਤੁਸੀਂ ਸੁਣਾਓ ਅਰਸ਼ ਭੈਣੇ, ਅੱਜ ਤਾਂ ਸੰਡੇ ਆ, ਘਰੇ ਹੋਵੋਗੇ। ਆਹ ਬੇਰੀ ਤੇ ਤਾਂ ਘੱਟ ਹੀ ਨੇ। ਇੱਕ ਤਾਂ ਡਰ ਲੱਗਦਾ ਨਾ, ਜਿੱਥੇ ਮੈਂ ਬੈਠੀ ਆ ਪੁਰਾਣਾ ਘਰ ਆ, ਪਤਾ ਨਹੀਂ ਵੀਡੀਓ ਸਾਫ਼ ਆਂਦੀ ਹੋਣੀ, ਪਤਾ ਹੀ ਨਹੀਂ। ਚੱਲ ਕੋਈ ਨਾ। ਬਹੁਤ ਚਲਾਕ ਆ ਮੇਰਾ ਭਾਈ, ਮੈਂ ਉਹਦੀ ਸ਼ਰੀਫੀ ਤੇ ਚੱਲ ਕੋਈ ਨਾ, ਪਰ ਚਲਾਕ ਬਾਹਲਾ ਬਣਦਾ ਆਪਦੇ ਆਪ ਨੂੰ। ਹਾਂਜੀ ਹਾਂ, ਵਾਹਿਗੁਰੂ ਦੀ ਕਿਰਪਾ ਹੀ ਚਾਹੀਦੀ ਹੈ ਗਾਇਜ਼। ਧਿਆਨ ਇੱਥੋਂ ਹੀ ਨੀਚੇ ਜਾਵਾਂ। ਆ ਦੇਖੋ ਪੌੜੀ ਲਾਈ ਆ ਗਾਇਜ਼। ਉਹ ਖੜੀਆਂ ਸਾਡੀਆਂ ਮੱਝਾਂ, ਉਹ ਖੜੀ ਆ ਰੇੜੀ। ਏਕੇ ਏਕੇ ਜੀ ਹੈਲੋ।